ਆਹ ਦੇਖ ਲਓ ਜੀ, ਸ਼ਾਹੀ ਪਨੀਰ ਬਣਦਾ, ਸ਼ਾਹੀ ਪਨੀਰ ਬਣਦਾ ਦੇਖ ਲਓ। ਸਹੀ ਆ, ਚਲੋ ਮੈਨੂੰ।
ਉਹ ਜੀ ਚੁੱਲ੍ਹਾ, ਮੰਜਾ, ਇੱਧਰ ਤੇਲ ਟੰਗਿਆ ਆ ਜੀ। ਸਵਾਗਤ ਆ ਜੀ ਤੁਹਾਡਾ ਆਪਣਾ ਚੈਨਲ ਸਹਿਜ ਜਸ ਬਲੌਗ ਵਿੱਚ ਸਵਾਗਤ ਆ ਜੀ। ਭੈਣਾਂ ਦਾ ਚੈਨਲ ਆ ਇਹ ਦੋਨਾਂ ਦਾ। ਇਹ ਭੈਣਾਂ ਦੇਖੋ ਕੀ ਕਰਦੀਆਂ ਪਈਆਂ ਆ। ਇਹ ਭੈਣਾਂ ਨੂੰ ਦਾਜ ਵਿੱਚ ਦੇਣਾ ਇਹ ਚੈਨਲ। ਜੱਚੂ ਕੀ ਕਰਦਾ? ਜੱਚੂ ਨੇ ਨਹਾ ਲਿਆ ਆ। ਇੱਧਰ ਇੱਧਰ ਹੋ ਰਿਹਾ ਜੀ ਬੋਦਾ ਵਧਾਈ,
ਮੈਂ ਵੀ ਨਾਤੀ ਆ।
ਬੋਦੇ ਦੀ ਵਧਾਈ ਹੋ ਰਹੀ ਹੈ। ਇੱਧਰ ਕਰ ਰਹੀ ਹੈ ਇਹਦੀ ਮੋਮ। ਮੋਮ ਇਹਦੀ ਹੱਥ ਵਿੱਚ ਨਹੀਂ ਲੈ ਕੇ ਆਉਣੀ। ਤੂੰ ਮੂੰਹ ਉਧਰ ਨੂੰ ਘੁਮਾ ਲਾ ਆਪਣਾ।
ਹੂੰ
ਤੇਰਾ ਚੈਨਲ ਨਹੀਂ ਹੈਗਾ, ਤੇਰੇ ਆਪਣਾ, ਤੇਰੇ ਵਾਲੇ ਚੈਨਲ ਤੇ ਤੇਰੀ ਫੋਟੋ ਆਉਣੀ ਆ। ਉਧਰ ਮੂੰਹ ਮਾੜਾ ਟੇਢਾ ਕਰਕੇ ਰੱਖ। ਹਾਂ, ਇਦਾਂ ਇਦਾਂ ਵਾਲ ਪਾਉਣੇ ਤੂੰ ਇਹਦੇ ਵਿੱਚ।
ਮੈਂ ਤੈਨੂੰ ਰਬੜ ਲੈ ਕੇ ਆਉਣੀ।
ਹਾਂ, ਰਬੜ ਲੈ ਗਿਆ। ਇਹ ਹੈਗਾ ਭੈਣਾਂ ਦਾ ਚੈਨਲ ਤੇ ਪਾਪੇ ਦਾ ਚੈਨਲ ਤੇ ਦਾਦੀ ਦਾ ਚੈਨਲ। ਇਹਦੇ ਪਾਪਾ ਦਾਦਾ ਚਾਨੀ ਆਉਣਗੇ। ਮੰਮਾ ਇਹਦੇ ਵਿੱਚ ਆਊਟ ਕਰਤੀ ਹਨਾ, ਹਨਾ ਜੱਸੂ? ਮੰਮਾ ਆਊਟ ਕਰ ਦੇਣੀ ਇਹਦੇ ਚ। ਜੱਸੂ ਦੱਸ, ਮੰਮਾ ਲੈ ਕੇ ਆਉਣਾ ਵਿੱਚ? ਅੰਮਾ ਲੈ ਕੇ ਆਉਣਾ ਵਿੱਚ?
ਦਸ ਪੰਦਰਾਂ ਥੱਲੇ ਡਿੱਗ ਗਿਆ।
ਦੱਸ, ਬੋਲਦੀ ਨਹੀਂ।
ਕੱਲ ਤਾਂ ਲੈ ਕੇ ਆਏ ਤੁਸੀਂ।
ਕੱਲ ਸੀਗੀ ਨਹੀਂ ਮੰਮਾ ਵਿੱਚ। ਚੱਲ ਮਾੜਾ ਜਿਹਾ ਆ ਜਾ ਵਿੱਚ। ਦੱਸਿਓ ਜੀ ਕਮੈਂਟ ਬਾਕਸ ਵਿੱਚ, ਮੰਮਾ ਇਹਦੀ ਆ ਸਕਦੀ ਇਹਦੇ ਵਿੱਚ ਕਿ ਨਹੀਂ? ਜੇ ਆ ਸਕਦੀ ਹੈ ਤਾਂ ਫਿਰ ਲੈ ਕੇ ਆਵਾਂਗੇ, ਕਿਉਂਕਿ ਮੰਮਾ ਦਾ ਆਪਣਾ ਚੈਨਲ ਆ, ਉੱਤੇ ਆਉਂਦੇ ਇਹਦੇ ਬਲੌਗ ਰਾਤ ਨੂੰ। ਤੇ ਇਹ ਸਾਡਾ ਚੈਨਲ ਆ ਦੋਨਾਂ ਦਾ ਤੇ ਚਾਰਾਂ ਦਾ, ਪੰਜਾਂ ਦਾ,
ਬਾਅਦ ਚ ਕਰ ਲਾਂਗੇ ਤੇਰੀ ਬੁੱਧੀ।
ਸਾਡੀ ਸਾਰੀ ਫੈਮਿਲੀ ਦਾ ਹੀ ਆ। ਬਸ ਇਹ ਆ ਕਿ ਇਹ ਜੱਸੂ ਤੇ ਸਹਿਜ ਦਾ ਆ।
ਘੁੱਗੂ ਬਣਾਇਆ ਇਹਨੂੰ।
ਸਹਿਜ ਜੱਸੂ ਦਾ ਚੈਨਲ ਆ ਇਹ, ਉਹ ਸਾਡਾ ਚੈਨਲ ਆ। ਦੋਨੀ ਭੈਣਾਂ ਦਾ ਚੈਨਲ ਆ। ਭੈਣਾਂ ਦੀ ਫੋਟੋ ਲਾਉਣੀ ਹੈ ਖਿੱਚ ਕੇ ਉੱਤੇ। ਤੇ thank you ਸਾਰਿਆਂ ਦਾ ਜੀ, ਸਾਡੇ ਵੀਹ ਹਜ਼ਾਰ ਸਬਸਕ੍ਰਾਈਬਰ ਤੁਸੀਂ ਪੂਰੇ ਕਰ ਦਿੱਤੇ ਆ ਜੀ। ਤੁਹਾਡਾ ਦਿਲੋਂ thanks ਕਰਦੇ ਆ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਦੇਵੇ ਤੇ ਤਰੱਕੀਆਂ ਦੇਵੇ। ਬਹੁਤ ਸਾਰਾ ਪਿਆਰ ਦੇ ਰਹੇ ਹੋ ਸਾਡੇ ਸਾਰੇ ਵਲੌਗਸ ਨੂੰ ਤੇ ਰੀਲਸ ਨੂੰ, ਸਾਰਾ ਕੁਝ।
ਥੱਲੇ ਨਹੀਂ ਉਤਰ, ਉਤਰ ਗਈ ਨਾ ਥੱਲੇ।
ਪਰ ਜੱਸੂ ਸਾਡੀ ਤੁਰਨ ਲੱਗ ਪਈ ਆ ਹੁਣ, ਇਹ ਗੁਗੜੂ ਗੁਗੜੂ ਕਰਦੀ ਆ।
ਖੜੀ, ਚਲ ਪਾਪਾ ਕੋਲ ਚੱਲ ਜਾ। ਜੱਚੂ ਯੂ ਜਾਣਾ ਪੇ।
ਓਏ ਉੱਪਰ ਆ। ਇੱਧਰ ਦੇਖ, ਇੱਧਰ ਇੱਧਰ ਘੁੰਮ, ਇੱਧਰ ਆ ਦੇ। ਕਿੱਦਾਂ ਫਿਰ ਜੱਸੂ? ਆਏ ਹਾਏ, ਜੱਸੂ ਦੇਖੋ ਕਿਹਦੇ ਤੇ ਗਈ ਆ, ਮੇਰੇ ਤੇ ਗਈ ਆ, ਪਾਪਾ ਤੇ ਗਈ ਆ, ਅੰਮਾ ਤੇ ਗਈ ਆ? ਦੱਸਿਓ ਜਰੂਰ ਕਮੈਂਟ ਬਾਕਸ ਵਿੱਚ। ਇਹ ਟਿੱਡੀ ਜੀ ਹੁਣ ਤੁਰਨ ਸ਼ੁਰੂ ਲੱਗ ਪਈ ਆ ਤੇ ਹੁਣ ਤੁਰ ਕੇ ਜਾਂਦੀ ਜਿੱਥੇ ਜਾਂਦੀ ਆ। ਕਹਿੰਦੀ ਮੇਰੇ ਸਿਰ ਤੇ ਸ਼ੈਂਪੂ ਲਾਓ, ਸ਼ੈਂਪੂ ਲਾਈ। ਇੱਧਰ ਕਹ ਲਾਈਕ ਕਰ ਦਿਓ, ਬੱਬ ਨਹੀਂ ਕਹ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਚੈਨਲ ਨੂੰ ਪਿਆਰ ਕਰੋ ਹੂੰ ਕਰਕੇ। ਜੱਸੂ ਕਹਿ ਕਹਿ ਦੇ ਮੇਰਾ ਪੁੱਤ, ਕਹੀਂ ਇੱਕ ਵਾਰੀ ਕਹਿ ਦੇ, ਕਹਿ ਦੇ ਮੇਰਾ ਪੁੱਤ ਫੇ ਕਿ ਲਾਈਕ ਕਰੋ। ਹਜੇ ਤੱਕ ਬੋਲਦੀ ਨਹੀਂ ਹੈਗੀ ਇਹ, ਉੱਦਾਂ ਸਾਰੀ ਗੱਲ ਸਮਝ ਜਾਂਦੀ ਆ ਤੇ ਬਹੁਤ ਟੁੱਟੀ ਹੈ ਟੂਟੀ।
ਦੇਖੋ ਟੂਟੀ ਤੁਰਦੀ, ਦੇਖੋ। ਐ ਐ ਐ ਐ ਬੱਲੇ ਤੇਰੇ, ਚੱਕ ਦੇ ਫੱਟੇ, ਨੱਪ ਦੇ ਕਿੱਲੀ। ਤੁਰਨ ਲੱਗ ਪਈ ਆ ਜੀ ਹੁਣ ਮਾੜੀ ਮਾੜੀ ਇਹ, ਤੇ ਤੁਰਨਾ ਸ਼ੁਰੂ ਕਰ ਦਿੱਤਾ ਯਾਰ ਨੇ। ਤੇ ਜਿਹੜਾ ਸਾਡਾ ਬਲੌਗ ਆ ਉਹ ਰਾਤ ਨੂੰ ਆਊਗਾ ਸੱਤ ਅੱਠ ਵਜੇ ਤੱਕ, ਤੇ ਉਹ ਵੀ ਜ਼ਰੂਰ ਦੇਖਿਆ ਕਰੋ। ਤੇ ਬਾਕੀ ਕੋਈ ਚੈਨਲ ਕਿਸੇ ਨੇ ਬਣਾਉਣਾ ਹੋਵੇ, ਕਿਸੇ ਨੂੰ ਕੋਈ ਦਿੱਕਤ ਹੋਵੇ, ਕਿਸੇ ਦਾ ਕੋਈ ਫਾਰਮ ਭਰਨਾ ਹੋਵੇ ਚੈਨਲ ਦਾ, ਤੇ ਸਾਨੂੰ ਦੱਸ ਸਕਦੇ ਆ ਤੁਸੀਂ ਇਸ ਕਮੈਂਟ ਬਾਕਸ ਵਿੱਚ। ਕਿਸੇ ਦਾ ਚੈਨਲ ਵੈਰੀਫਾਈ ਕਰਨਾ ਹੋਵੇ, ਕੁਛ ਵੀ ਕਰਨਾ ਹੋਵੇ, ਤੁਸੀਂ ਇਹਦੇ ਵਿੱਚ ਕਮੈਂਟ ਕਰ ਸਕਦੇ ਆ। ਜਿੰਨੀ ਸਾਡੇ ਤੋਂ ਹੈਲਪ ਹੋ ਸਕੇ ਅਸੀਂ ਕਰ ਦਾਂਗੇ। ਜਿੰਨੀ ਕੁ ਸਾਨੂੰ ਨੌਲੇਜ ਹੈਗੀ ਆਪਾਂ ਉਨੇ ਕੁ ਦੱਸ ਦੇਵਾਂਗੇ। ਤੁਸੀਂ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ ਜੇ ਚੈਨਲ ਬਣਾਉਣਾ ਆ ਜਾਂ ਜੋ ਵੀ ਪ੍ਰੋਬਲਮ ਆ ਤੁਹਾਡੇ ਚੈਨਲ ਦੇ ਵਿੱਚ, ਤੁਸੀਂ ਕਮੈਂਟ ਕਰ ਦਿਆ ਕਰੋ। ਲਓ ਜੀ ਚੁੱਲ੍ਹਾ, ਮੰਜਾ, ਇੱਧਰ ਤੇਲ ਟੰਗਿਆ ਆ।
ਆਹ ਦੇਖ ਲਓ ਜੀ, ਸ਼ਾਹੀ ਪਨੀਰ ਬਣਦਾ, ਸ਼ਾਹੀ ਪਨੀਰ ਬਣਦਾ ਦੇਖ ਲਓ।
ਆ ਦੇਖੀ ਦਾ ਸਹੀ ਸਹੀ।
ਸਹੀ ਹੈ। ਚਲੋ ਮੈਨੇ
ਕੀ ਕਹਿੰਦੇ? ਖੰਡ ਨਾਲ ਤਾਂ ਬਣਨੀ ਗੱਲ।
ਖੰਡ ਨਾ ਪਾਇਓ ਕਹਿੰਦੇ। ਆ ਫੜੋ ਯਾਰ ਤੁਸੀਂ ਤਾਂ।
ਕੀ ਕਰਾਂ ਇਹਨੂੰ ਮੈਂ ਹੁਣ?
ਲੂਣ ਮਿਰਚ ਮਸਾਲਾ ਪਾਓ।
ਲੂਣ ਮਿਰਚ ਮਸਾਲਾ ਲਾ ਲਵਾਂ? ਲੂਣ ਮਿਰਚ ਮਸਾਲਾ ਪਾਇਆ ਨਹੀਂ।
ਸ਼ਾਹੀ ਪਨੀਰ ਬਣਦਾ ਇੱਧਰ।
ਤੇ ਆਹ ਜਿਹੜਾ ਦੇਗੀ ਦੁਗੀ ਮਿਰਚ, ਇਹ ਵੀ ਹੁਣੇ ਪਾਉਣੀ?
ਪਹਿਲਾਂ ਪਾਓ ਸਹੀ ਲੂਣ ਮਿਰਚ।
ਉਹ ਰਹਿਣ ਦੇ, ਲੁਕ ਜਾਣਾ।
ਐਵੇਂ ਲੂਸ ਜਾਣਾ, ਪਾਓ, ਠੰਡਾ ਹੋ ਜਾਣਾ ਫੇਰ ਖਰਾਬ ਜਿਹਾ ਬਣਨਾ।
ਹਲਦੀ,
ਬਸ
ਲੂਣ
ਪਾ ਦੋ, ਕਿੰਨਾ ਪਾਉਣਾ ਦੀ ਸਵਾਦ ਦੇ ਹਿਸਾਬ ਨਾਲ ਕਿੰਨਾ ਕੁ ਬਣਾਉਣਾ, ਪਾਓ ਹੋਰ।
ਬਹੁਤ ਇੰਨਾ ਕੁ। ਆਹ ਜੀਰਾ, ਜੀਰਾ ਪਾਉਣਾ?
ਮਿਰਚਾਂ ਕੀਤੀਆਂ ਹਰੀਆਂ? ਪਾ ਦੋ ਹੁਣ। ਮਿਰਚਾਂ ਹਰੀਆਂ ਕੀਤੀਆਂ?
ਨਹੀਂ, ਮਿਰਚਾਂ ਹਰੀਆਂ ਵਿੱਚੇ ਕਰਤੀਆਂ ਸੀ ਇਹਦੇ।
ਬਸ
ਲੂਣ ਘੱਟ ਲੱਗਦਾ ਮੈਨੂੰ।
ਪਾ ਦੋ,
ਚੱਲ ਹੁਣ ਆਹ ਪਾਉਣਾ, ਆਹ
ਪਾਓ,
ਦੇਗੀ ਮਿਰਚ ਬਾਅਦ ਚ ਪਾਉਣੀ।
ਪਾ ਦੋ,
ਕਿੰਨਾ ਕੁ ਪਾਵਾਂ?
ਬਸ ਕਰੋ, ਬਸ ਕਰੋ, ਬਸ ਕਰੋ। ਪਾਉਣਾ ਤਾਂ ਪਾ ਲਓ ਥੋੜਾ ਜਿਹਾ ਹੋਰ
ਦੇਗੀ ਮਿਰਚ
ਪਾ ਦੋ। ਅੱਗ ਤਾਂ ਤੁਹਾਡੀ ਬਲਦੀ ਨਹੀਂ ਆ,
ਅੱਗ ਆਪ ਵੀ ਘੱਟ ਰੱਖੀ ਆ ਮੈਂ।
ਜਦੋਂ ਬੁੱਝ ਗਈ ਉਸ ਲਈ ਲਾਉਣਾ ਬਾਲਣ। ਬਸ ਬਸ,
ਆਹ ਜੀ ਮੈਂ ਬਣਾ ਰਿਹਾ
ਮੈਨੂੰ ਉਠਾ ਲਿਆ ਰਜਾਈ ਤੋਂ।
ਸ਼ਾਹੀ ਪਨੀਰ ਬਣਾ ਰਿਹਾ ਮੈਂ।
ਉਹ ਫੜਾਵੋ ਟਮਾਟਰ।
ਕੀ ਸਿੱਟ ਦੇਣਾ ਵਿੱਚ।
ਟਮਾਟਰਾਂ ਵਿੱਚ ਕੀ ਕੀਤਾ? ਅਦਰਕ।
ਆ ਆ ਜਾ ਇੱਧਰ ਆਇਆ, ਮੈਨੂੰ ਬਣਾ ਲੈਂਦੇ
ਅੱਗ ਬਾਲੋ ਤੇਜ਼, ਏਦਾਂ ਨਹੀਂ ਆਉਣਾ ਇਹ।
ਬਣਾ ਲੈਂਦੇ ਫਿਰ ਮੈਨੂੰ ਤੇ ਇੱਧਰ ਆ ਜਾ।
ਅੱਛਾ, ਅੱਗ ਤਾਂ ਲਿਆਓ, ਬਾਲਣ ਤਾਂ ਲਿਆਓ ਚੱਕਰ ਪਹਿਲਾਂ।
ਇਹ ਜੇ ਆਪਾਂ ਬਣਾਉਣਗੇ ਸ਼ਾਹੀ ਪਨੀਰ ਮੇਰੇ ਹੱਥਾਂ ਦਾ, ਤੇ ਇੱਥੇ ਮੈਂ ਲੈ ਕੇ ਆਇਆ ਬਾਲਣ ਥੋੜਾ ਜਿਹਾ। ਸਿਰਫ ਪੁੱਛਿਆ ਹੀ ਆ ਮੈਂ, ਬਣਾਇਆ ਮੈਂ ਹੀ ਆ। ਉੱਦਾਂ ਤਾਂ ਮੈਨੂੰ ਆਉਂਦਾ ਆ ਤਕਰੀਬਨ, ਪਰ ਇੱਕ ਵਾਰੀ ਮੈਂ ਬਣਾਇਆ ਸੀਗਾ, ਉਹ ਗੋਹਾ ਬਣ ਗਿਆ ਸੀ, ਮੈਂ ਤਾਂ ਕਰਕੇ ਮੈਨੂੰ ਝਾਕਾ ਜਿਹਾ ਨਹੀਂ ਖੁੱਲਿਆ। ਝਾਕਾ ਖੁੱਲ ਜਾਵੇ ਤਾਂ ਫੇਰ ਸਹੀ ਆ, ਹਨਾ। ਰੁਕ ਜਾ, ਤੋੜ ਲਾ ਤਾਂ ਉਹਨੂੰ, ਕਾਹਲੀ ਕਾਹਤੋਂ ਪਾਈ ਹੈ ਤੂੰ ਇੰਨੀ?
ਤੋੜਿਆ ਹੀ ਡੈਡੀ ਨੇ, ਤੋੜ ਕੇ ਰੱਖਿਆ ਅੰਦਰ।
ਐਦਾਂ ਨਹੀਂ ਤੋੜਿਆ ਹੁੰਦਾ, ਫੜ ਨੂੰ ਪਰੇ ਕਰਨਾ, ਕੋਈ ਬੈਠ ਸਕੇ ਨਾ ਕੁਛ। ਲੈ ਕੀ ਕਰਾਂ ਹੁਣ ਆ ਦੱਸ,
ਹਾਏ ਹਾਏ, ਰਹਿਣ ਦੋ ਹੁਣ, ਬਾਲ ਲੈਣ ਦੋ।
ਹੁਣ ਅਗਲਾ ਕਿੱਦਾਂ ਤੂੰ ਪਾਉਂਗੀ ਵਿੱਚ?
ਅਗਲਾ ਤੋੜ ਕੇ।
ਐਦਾਂ ਲੱਗਦਾ ਇਹ ਸ਼ਾਹੀ ਪਨੀਰ ਦਾ ਤੜਕਾ। ਦੇਗੀ ਮਿਰਚ ਪਾਤੀ, ਮਧੂ ਮੱਖੀ ਪਾਤੀ, ਕਿਚਨ ਮਸਾਲਾ।
ਤੜਕਾ ਠੰਡਾ ਹੋਈ ਜਾਂਦਾ।
ਤੇ ਇੱਧਰ ਹੁਣ ਆਪਾਂ ਐਮ ਡੀ ਐਚ ਦਾ ਪਾਤਾ ਮੀਟ ਕਾ ਮਸਾਲਾ, ਤੇ ਫਿਰ ਟਮਾਟੋ ਸੌਸ ਦੇ ਵਿੱਚ ਪਾਉਣੀ ਹੁਣ ਇੱਦਾਂ।
ਨਹੀਂ ਆ ਉਹਨਾਂ ਪਾਏ ਟਮਾਟਰ ਨਹੀਂ ਪਾਤੇ, ਮਿੱਠਾ ਮਿੱਠਾ ਜ਼ਿਆਦਾ ਹੋ ਜਾਣਾ। ਮਿੱਠਾ ਪਾ ਲਿਓ ਫਿਰ।
ਮਿੱਠੇ ਦੀ ਜਗ੍ਹਾ ਮੈਂ ਕਿਹਾ ਟਮਾਟੋ ਸੌਸ ਪਾਉਂਦੇ ਆ, ਨਾਲੇ ਜ਼ਿਆਦਾ ਮਿੱਠਾ ਵੀ ਨਾ ਹੋਊ।
ਉਹ ਤਾਂ ਤੁਸੀਂ ਐਵੇਂ ਹੀ ਲਿਆਂਦੀ, ਉਹ ਥੋੜੀ ਪਾਈ ਦੀ ਖਰਾਬ ਕਰਨ ਨੂੰ ਲਿਆਂਦਾ। ਮਲਾਈ ਲਿਆਓ ਚੱਕ ਕੇ।
ਮਲਾਈ ਲਓ ਜੀ, ਮਲਾਈ ਇਹਦੇ ਕਿੰਨੀ ਕਾ ਪਨੀਰ ਕੱਟਣਾ ਆ ਤੱਕ, ਮਲਾਈ ਤੱਕ ਪਨੀਰ ਕੱਟਣਾ ਆ। ਮਲਾਈ ਹੈਗੀ ਆ ਜੀ ਢਾਈ ਕੁਆਂਟਲ ਹੋਣੀ ਮਲਾਈ। ਮਲਾਈ ਹੈਗੀ ਆ, ਹਾਂ ਸਰ ਜਾਣਾ ਇੰਨੀ ਕਾ।
ਮਾੜਾ ਲੋ ਕਰੋ ਤਾਂ ਇਹਨੂੰ ਤੁੜਕੇ ਵੱਲ।
ਭਾਅ ਵੀ ਬੜੀ ਕੈਮਰੇ ਦੀ ਦੇ ਕੱਖ ਨੇ,
ਓਏ ਲੈਟ ਹੀ ਆਨੀ ਬਾਹਰ, ਲੈਟ ਵੀ ਨਹੀਂ ਹੈਗੀ ਨਾ ਬਾਹਰ, ਘੱਟ ਆ।
ਇਹ ਤਾਂ ਗਜਰੇਲੇ ਵਾਂਗੂ ਹੋ ਗਿਆ।
ਕੀ ਪਤਾ ਕੀ ਕੀਤਾ ਤੈਨੂੰ
ਲਓ ਜੀ ਇੱਧਰ ਬਣ ਰਿਹਾ ਹੁਣ ਸਾਡਾ ਸ਼ਾਹੀ ਪਨੀਰ। ਬਣਾਉਣਾ ਆਉਂਦਾ ਮੈਂ ਹੀ ਆ, ਬਸ ਆ ਡੰਡਾ ਹੀ ਲਾਉਣ ਨੂੰ ਲਾਇਆ ਇਹਨੂੰ।
ਦਿੰਦਾ ਉਹਨੂੰ।
ਆਪ ਵੀ ਬਣਾ, ਸਾਰਾ ਕਿਨੇ ਬਣਾਇਆ
ਆਓ ਤੁਸੀਂ ਬਣਾਇਆ ਪਤਾ ਮੈਨੂੰ, ਉਦਾਂ ਹੀ ਬਾਜ ਮਾਰ ਕੇ ਲਿਆ।
ਹਾਈਦਾ ਤਾਂ ਮੈਂ ਵੀ ਹਿਲਾ ਹੀ ਲੈਣਾ ਸੀ, ਹਿਲਾਉਣ ਵਾਸਤੇ ਤੈਨੂੰ ਸੱਦਿਆ ਬਸ। ਇਹ ਮੇਰਾ ਚੈਨਲ ਹੈ ਤੇ ਮੇਰਾ ਕੁਛ ਹੀ ਚੱਲਣਾ। ਤੂੰ ਇਹ ਕਹਿ ਕੇ ਆਓ ਇਹਨਾਂ ਨੇ ਬਣਾਇਆ, ਜਿਹੜੇ ਤੇ ਤੇਰੇ ਚੈਨਲ ਤੇ ਮੈਂ ਤੇਰਾ ਕਹਿਣਾ ਹੁਣ ਕਿ ਇਹਨੇ ਬਣਾਇਆ।
ਲਿਆਓ, ਪਤਾ ਹੀ ਆ ਮੈਨੂੰ ਤੁਸੀਂ ਬਣਾਇਆ, ਮੈਨੂੰ ਪਤਾ ਹੀ ਆ ਤੁਸੀਂ ਬਣਾਇਆ ਤਾਂ। ਮੇਰੇ ਚੈਨਲ ਤੇ ਮੈਂ ਬਣਾਉਂਦੀ ਨਾ, ਤੇ ਮੈਂ ਆਪਣਾ ਹੀ ਕਹਿਣਾ।
ਹਾਂ ਤਾਂ ਫਿਰ ਹੁਣ ਮੇਰਾ ਚੈਨਲ ਆਇਆ ਤੇ ਮੇਰਾ ਕਹਿ ਤਾ।
ਆਪਣੇ ਤੁਸੀਂ ਬਣਾਉਣੇ, ਤੁਸੀਂ ਬਣਾਉਣਾ, ਤੁਸੀਂ ਕਹਿਣਾ।
ਲਿਆਵੋ ਉਹ ਫੜਾਇਓ ਇਹਨੂੰ।
ਜੈਲਸ ਨਾ, ਜੈਲਸ ਜੈਲਸ ਘਰ ਦੇ ਵਿੱਚ ਹੀ ਬਹੁਤ ਹੁੰਦੀ ਤਾਂ ਲੋਕਾਂ ਦਾ ਕਰਨੀ ਆ।
ਉਹ ਬੱਸ ਕਰਿਆ ਕਰੋ।
ਕੀ ਲੈ ਕੇ ਆਵਾਂ?
ਆਪਣੀ ਆਹ ਫੜਾਓ ਮਲਾਈ।
ਮਲਾਈ ਫੜਾ ਤਾਂ ਦਿੱਤੀ ਆ।
ਹੱਥ 'ਚ ਫੜਾਓ।
ਆਪਣੇ ਨੀ ਜੈਲਸ ਕਰਨ ਨੂੰ ਹਟਦੇ ਤਾਂ ਬਗਾਨਿਆਂ ਤਾਂ ਕਰਨੀ ਆ।
ਨਾ।
ਤਾਂਹੀਓ ਕਹਿੰਦੇ ਆਪਣਿਆਂ ਤੋਂ ਬਚੋ। ਇਹ ਕਹਾਵਤ ਤੇ ਹੁਣ ਜੁੜਦੀ ਇੱਥੇ ਆ ਕੇ।
ਮੇਰੇ ਤੋਂ ਬਚੋ। ਆਹੋ, ਕੋਈ ਨੀ।
ਘਰ ਵਾਲੀ ਤੇ ਘਰ ਵਾਲੇ 'ਚ ਹੀ ਇਦਾਂ ਹੋਣ ਦੇ ਆ ਤਾਂ ਦੁਨੀਆ ਦੇਖ ਕੀ ਕਰ ਸਕਦੀ ਆ। ਇਸ ਕਰਕੇ ਬਚੋ ਆਪਣਿਆਂ ਤੋਂ ਜਿੰਨਾ ਬਚ ਹੁੰਦਾ
ਇਸ ਕਰਕੇ ਬਚੋ, ਤੁਹਾਡੇ ਤੋਂ ਬਚੋ।
ਬਚੋ। ਹਾਂ ਵੇ ਚਮਚਾ ਕਾਹਤੋਂ ਮਾਰਤਾ ਵਿੱਚ? ਜਾਂ ਤਾਂ ਹੱਥ ਨਾਲ ਕੱਢ ਹੁਣ, ਹੱਥ ਨਾਲ ਉੱਪਰ ਉੱਪਰ ਲਾ ਲਾ ਹੁਣ।
ਲਾਉਣੀ ਪੈਣੀ ਸਾਰੀ, ਪਾਉਣੀ ਆ, ਪਾਉਣੀ ਪੈਣੀ ਸਾਰੀ।
ਸਾਰੀ ਪਾਣੀ ਪਾ ਦੇ,
ਹੋਰ ਤੇ ਸਰਨਾ ਇੰਨੇ ਕਣਾ
ਸਾਰੀ ਪਾ ਦੇ ਵਿੱਚ। ਫੇਰ ਨਾ ਇਹਦੇ ਵਿੱਚ ਪਾਣੀ ਜਾਂ ਫੇਰ ਕੇ ਸਿੱਟ ਦੇ।
ਨਾ ਪਾਣੀ ਕਦੋਂ ਫੇਰਨਾ?
ਲਓ ਜੀ, ਮਲਾਈ ਦਾ ਅੱਧਾ ਡੂੰਘਾ ਚਾਹੀਦਾ ਜੇ ਸ਼ਾਹੀ ਪਨੀਰ ਬਣਾਉਣਾ ਤਾਂ। ਅੱਧਾ ਡੂੰਘਾ ਜੇ ਸ਼ਾਹੀ ਜੇ ਸ਼ਾਹੀ ਪਨੀਰ ਬਣਾਉਣਾ ਤੁਸੀਂ ਤੇ ਫਿਰ ਅੱਧਾ ਡੂੰਘਾ ਚਾਹੀਦਾ।
ਮਲਾਈ ਉਹ ਫਰੈਸ਼ ਵਧੀਆ ਬਣਦੀ ਫਰੈਸ਼।
ਹੂੰ ਫਰੈਸ਼ ਮਲਾਈ ਨਾਲ ਬਣਦਾ ਇਹ। ਤਾਜ਼ੀ ਮਲਾਈ ਸੀ ਇਹ, ਤਾਂ ਕੱਢ ਕੇ ਰੱਖੀ ਸੀ ਆਪਾਂ। ਇਸ ਕਰਕੇ ਫਰੈਸ਼ ਮਲਾਈ ਹੋਵੇ ਤਾਂ ਫੇਰ ਹੀ ਗੱਲ ਬਣਦੀ ਆ। ਆਹ ਦੇਖੋ ਇਹਦੀ ਰੰਗਤ ਆ ਗਈ ਨਾ, ਸ਼ਾਹੀ ਪਨੀਰ ਵਾਲੀ ਰੰਗਤ। ਇਹ ਰੰਗਤ ਵਿੱਚ ਹੁਣ ਆਪਾਂ ਸੁੱਟਾਂਗੇ ਪਨੀਰ, ਉਹ ਮੈਂ ਅੰਦਰ ਕੱਟਦਾ ਆ।
ਆ ਲੈ ਜਾਓ ਸਮਾਨ, ਚੱਕ ਕੇ ਲੈ ਜਾਓ ਸਾਰਾ।
ਆਹ ਸਮਾਨ ਸਮੂਨ ਚਕਾ ਦੇ। ਦੇਗੀ ਮਿਰਚ ਕਾ ਤੜਕਾ, ਅੰਗ ਅੰਗ ਫੜਕਾ।
ਆ
ਲਓ ਜੀ, ਹੁਣ ਮੈਂ ਜਾ ਰਿਹਾ ਅੰਦਰ, ਪਨੀਰ ਕੱਟਾਂ ਇੱਥੇ ਪਹਿਲੇ। ਆਹ ਪਨੀਰ ਲਿਆਂਦਾ ਆ, ਪਨੀਰ ਕੱਟ ਕੇ ਟਮਾਟਰ ਸੌਸ ਵੀ ਲਿਆਂਦੀ ਸੀ, ਕਹਿੰਦੇ ਇਹ ਕੰਮ ਨਹੀਂ ਆਉਣੀ ਵਿੱਚ, ਵੈਸੇ ਆ ਜਾਣੀ ਆ ਖੰਡ ਦੀ ਜਗ੍ਹਾ, ਖੰਡ ਦੀ ਜਗ੍ਹਾ ਆ ਜਾਣੀ ਆ।
ਖੰਡ ਪਾਉਣੀ ਤਾਂ ਪਾ ਲਓ ਮਾੜੀ ਮੋਟੀ,
ਪਾਉਣੀ
ਦੇਖ ਲਓ ਪਾਉਣੀ ਪਾ ਲਓ। ਆਈ ਤਾਂ ਮੂੰਹ ਹੈਂ,
ਖੰਡ ਨਾਲ, ਮੈਂ ਖੰਡ ਨਾਲ ਤਾਂ ਖਾਣਾ।
ਤੁਸੀਂ ਆਪਣੇ ਪਾ ਲਿਓ,
ਹਾਂ, ਤੁਸੀਂ ਆਪਣੇ ਲਈ ਕੱਢ ਲਓ ਜਿਹੜਾ ਕੱਢਣੀ ਇੱਕ ਅੱਧੀ ਕੋਲੀ।
ਡੈਡੀ ਲਈ ਕੱਢ ਦੋ ਨਾ ਫਿਰ, ਜਾਂ ਆਪਣੇ ਲਈ ਕੱਢ ਲਓ, ਦੋਨਾਂ ਦੇ ਜਿਹੜਾ ਮਰਜ਼ੀ ਕੱਢ ਲਓ।
ਹਾਂ, ਬਾਪੂ ਸਾਡਾ ਕਹਿੰਦਾ ਖੰਡ ਨਹੀਂ ਪਾਉਣੀ ਇਹ 'ਚ, ਤੇ ਖੰਡ ਤੋਂ ਬਿਨਾਂ ਹੁਣ ਕੱਢ ਦਿੰਨੇ ਆ ਉਧਰ ਨੂੰ ਵੱਖਰਾ, ਆਪੇ ਖਾਈ ਜਾਣ ਲੂਣ ਲਾ ਲਾ ਕੇ।
ਲੂਣ ਲਾ ਲਾ।
ਆ ਲੂਣ ਲਾ ਲਾ ਕੇ ਵਾਲੀ ਗੱਲ ਹੀ ਹੋਈ ਵੀ ਖੰਡ ਤੋਂ ਬਿਨਾਂ। ਦੇਖ ਲੈ ਡੱਬੀ 'ਚ ਹੈ ਤਾਂ ਨਹੀਂ ਸਿੱਟਤੀ ਉਦਾਂ ਹੀ।
ਨਹੀਂ ਹੈਗੀ, ਹੈਗੀ ਪਾ ਲਓ ਹੁਣ ਜੋ ਪਾਉਣਾ ਆ, ਮੈਂ ਚੱਲੀ ਅੰਦਰ। ਤੁਹਾਡਾ ਬਣਾ ਬਣ ਗਿਆ
ਪਨੀਰ ਕੱਟਣਾ ਤਾਂ ਮੈਂ ਰੁਕ ਜਾ, ਪਨੀਰ ਕੱਟਣਾ ਤੱਕ।
ਤੇ ਕੱਟ ਲਓ ਤਾਂ ਹੁਣ ਤੁਸੀਂ ਖੜੇ ਕਰਦੇ ਆ,
ਲਓ ਜੀ, ਪਨੀਰ ਆਪਾਂ ਕੱਟ ਲਿਆ ਸੀਗਾ ਤੇ ਹੁਣ ਪਨੀਰ ਲੈ ਕੇ ਚੱਲੇ ਆ ਉਹਦੇ ਵਿੱਚ ਪਾਉਣ ਨੂੰ। ਤੇ ਇੱਧਰ ਆਪਾਂ ਰੱਖਿਆ ਢੱਕਣ ਚੱਕ ਕੇ ਸਿੱਟ ਦਵਾਂ ਵਿੱਚ ਪਨੀਰ। ਹੈਲਪਰ ਮੇਰਾ ਪਤਾ ਨੀ ਕਿੱਥੇ ਚਲ ਗਿਆ, ਹੈਲਪਰ ਪਤਾ ਨੀ ਕਿੱਥੇ ਘੁੰਮ ਰਿਹਾ ਮੇਰਾ। ਸਿੱਟਦਾ ਵਿੱਚ ਪਨੀਰ।
ਸਿੱਟ ਦੋ।
ਹੈਲਪਰ ਕਹਿ ਰਿਹਾ ਜੀ ਸਿੱਟ ਦੋ, ਨਹੀਂ ਹੈਲਪਰ ਦਾ ਕਹਿਣਾ ਆ ਜੀ ਸਿੱਟ ਦੋ। ਹੁਣ ਆਪਾਂ ਸਿੱਟ ਦਿੱਤਾ ਵਿੱਚ ਤੇ ਪਨੀਰ ਵਿੱਚ ਸਿੱਟ ਦਿੱਤਾ ਗਿਆ ਆ ਜੀ। ਇਹਨੂੰ ਹੁਣ ਰਲਾ ਦਿੱਤਾ ਜਾਊਗਾ ਤੇ ਬਾਪੂ ਨੂੰ ਤੇ ਇਹਨਾਂ ਨੂੰ ਸੁੱਕਾ ਕੱਢ ਦੇਣਾ ਹੈ ਪਨੀਰ, ਤੇ ਉਹ ਜਿੱਦਾਂ ਦਾ ਇਹ ਚਾਹੁੰਦੇ ਉੱਦਾਂ ਦਾ ਕੱਢ ਦੇਣਾ ਇਹਨਾਂ ਨੇ। ਤੇ ਅਸੀਂ ਵਿੱਚ ਪਾਵਾਂਗੇ ਜਾਂ ਟਮਾਟੋ ਸੌਸ ਪਾ ਕੇ ਦੇਖ ਲੈਂਦੇ ਹਾਂ। ਦੇਖਿਓ ਤਾਂ ਕਿੱਦਾਂ ਦਾ ਲੱਗ ਰਿਹਾ, ਕੈਸੀ ਰੰਗਤ ਬਣੀ। ਦੇਖੋ ਜੀ, ਆਹ ਰੰਗਤ ਬਣੀ ਹੈ ਜੀ ਇਹਦੀ ਸ਼ਾਹੀ ਪਨੀਰ ਦੀ। ਤੇ ਜਰੂਰ ਦੱਸਿਓ ਕਮੈਂਟ ਬਾਕਸ ਵਿੱਚ ਕਿੱਦਾਂ ਦਾ ਲੱਗਿਆ ਸ਼ਾਹੀ ਪਨੀਰ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਜੀ, ਤੇ ਪਿਆਰਾ ਜਿਹਾ ਕਰ ਦਿਓ ਕਮੈਂਟ, ਤੇ ਲਾਈਕ ਕਰਨਾ ਨਾ ਭੁੱਲਿਓ, ਲਾਈਕ ਜਰੂਰ ਕਰਿਓ। ਤੇ ਹੁਣ ਮੈਂ ਕੱਢ ਕੇ ਦੇ ਦੇਵਾਂ ਬਾਪੂ ਨੂੰ ਥੋੜ੍ਹਾ ਜਿਹਾ।